ਦੇ ਨਾਲ ਸ਼ਤਾਬਦੀ ਦੇ ਇਸ ਨਗਰ ਕੀਰਤਨ ਦੇ ਸੰਬੰਧੀ ਆਪਾਂ ਵਿਚਾਰਾ ਕਰਾਂਗੇ। ਹਾਂਜੀ ਜਥੇਦਾਰ ਜੀ, ਤੁਹਾਡਾ ਨਗਰ ਕੀਰਤਨ ਪ੍ਰਤੀ ਸੰਬੰਧੀ ਕੀ ਕਹਿਣਾ ਚਾਹੁੰਦੇ?
ਇਹ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਦੀ ਅਗਵਾਈ, ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪਿਛਲੇ ਸਮੇਂ ਅਗਸਤ ਮਹੀਨੇ ਤੋਂ ਉਸ ਮਹਾਨ ਧਰਤੀ ਤੋਂ ਜਿੱਥੇ ਗੁਰੂ ਨਾਨਕ ਸਾਹਿਬ ਨੇ ਤੇ ਕਲਗੀਧਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਚਰਨ ਪਾਏ, ਉਹ ਸਥਾਨ ਪਵਿੱਤਰ ਕੀਤਾ। ਉਹ ਮਹਾਨ ਪਵਿੱਤਰ ਸਥਾਨ ਤੇ ਗੁਰਦੁਆਰਾ ਧੋਬੜੀ ਸਾਹਿਬ, ਅਸਾਮ ਦੀ ਧਰਤੀ, ਉੱਥੋਂ ਇਹ ਆਰੰਭ ਹੋਇਆ ਸੀ। ਔਰ ਇਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ, ਨੌਵੇਂ ਗੁਰੂ, ਹਿੰਦ ਦੀ ਚਾਦਰ, ਜਿਨ੍ਹਾਂ ਦੀ 350 ਸਾਲਾ ਸ਼ਹੀਦੀ ਗੁਰਪੁਰਬ ਜੋੜ ਮੇਲਾ ਤੇ ਉਹਨਾਂ ਦੇ ਨਾਲ ਉਹਨਾਂ ਦੇ ਪਿਆਰੇ ਤਿੰਨ ਗੁਰਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ, ਜਿਹੜੇ ਗੁਰੂ ਸਾਹਿਬ ਦੇ ਨਾਲ ਸ਼ਹੀਦ ਹੋਏ ਨੇ, ਜਿੱਥੇ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਹੈ, ਉੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ 350 ਸਾਲਾ ਗੁਰਤਾ ਗੱਦੀ ਦਿਵਸ ਵੀ ਉਸ ਨੂੰ ਹੀ ਇਹ ਸਮਰਪਿਤ ਹੋ ਕੇ ਨਗਰ ਕੀਰਤਨ ਉੱਥੋਂ ਆਰੰਭ ਹੋਇਆ ਸੀ। ਵੱਖ-ਵੱਖ ਸਟੇਟਾਂ ਨੂੰ, ਵੱਖ-ਵੱਖ ਪੜਾਵਾਂ ਨੂੰ ਤੈਅ ਕਰਕੇ ਅੱਜ ਇਹ ਵਡੋਦਰਾ ਤੋਂ ਅਗਲਾ ਸਟੇਸ਼ਨ ਜਿਹੜਾ ਹੈ, ਛੈਣੀ ਵਿਖੇ ਪਹੁੰਚਿਆ ਔਰ ਰਸਤੇ ਵਿੱਚ ਆਉਂਦਿਆਂ ਜਿੰਨਾ ਸਤਿਕਾਰ ਸੰਗਤਾਂ ਨੇ ਕੀਤਾ ਹੈ, ਔਰ ਜਦੋਂ ਇੱਥੇ ਛੈਣੀ ਵਿਖੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਏ ਆ, ਗੁਰਦੁਆਰੇ ਦੀਆਂ ਥੱਲਿਓਂ ਜਿਹੜੀਆਂ ਪੌੜੀਆਂ ਉੱਤੇ ਨੂੰ ਜਾਂਦੀਆਂ, ਗੁਰਦੁਆਰੇ ਦੀਆਂ ਛੱਤਾਂ, ਗੁਰਦੁਆਰੇ ਦੀਆਂ ਜਿੱਥੇ ਬਾਉਂਡਰੀ ਦੇ ਉੱਤੇ ਉਹਨਾਂ ਨੇ ਦੋਵਾਂ ਪਾਸਾਂ ਤੇ ਚੰਗੇ ਮੈਟ ਵਿਛਾ ਕੇ ਮਹਾਰਾਜ ਦੀ ਪਾਲਕੀ ਖਿਲਾਰਨ ਦਾ ਪ੍ਰਬੰਧ ਕੀਤਾ। ਇੰਨੇ ਵੱਡੇ ਪੱਧਰ ਤੇ ਸੰਗਤਾਂ ਆ ਕੇ ਆਪਣੇ ਜਿੱਥੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਸੀਸ ਝੁਕਾ ਰਹੀਆਂ, ਉੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਹ ਸਿੱਖੀ ਦਾ ਆਨੰਦ ਮਾਣ ਰਹੇ ਹਾਂ। ਅਸੀਂ ਨਹੀਂ, ਉਹ ਹਿੰਦੂ ਲੋਕ।